ਸਵਾਗਤ ਹੈ ਵੀਰੇ Grewal dairy farm, pind tungaheri, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਰਾਏਕੋਟ ਤੋਂ 10-12 ਕਿਲੋਮੀਟਰ ਤੇ ਆਪਣਾ ਪਿੰਡ ਆ ਤੁੰਗਾਹੇੜੀ। Grewal dairy farm ਤੇ ਅੱਜ ਤੁਹਾਨੂੰ ਤਿੰਨ ਤਾਜ਼ੀਆਂ ਸੂਈਆਂ ਜਰਸੀਆਂ ਦਿਖਾਵਾਂਗੇ। ਕੁਛ ਟਾਈਮ ਪਹਿਲਾਂ ਹੀ ਆਈਆਂ ਨੇ ਤੇ ਕੁਛ ਤਿੰਨ ਮੱਝਾਂ ਆਪਣੇ ਕੋਲੇ ਖੜੀਆਂ ਨੇ ਤਾਜ਼ੀਆਂ ਸੂਈਆਂ ਹੋਈਆਂ। ਰੇਟ ਬਿਲਕੁਲ ਜਾਇਜ਼ ਹੋਣਗੇ। ਪਹਿਲੇ ਨੰਬਰ ਤੇ ਦਿਖਾਉਣੇ ਆ ਵੱਛੀ, ਦੂਜੇ ਸੂਏ ਸੂਈ ਹੋਈ ਆ, ਮਗਰ ਬੱਚਾ ਵਾ, ਮਗਰ ਬੱਚਾ ਵਾ ਵੀਰੇ। ਅੱਜ ਦੂਜਾ ਦਿਨ ਆ ਸੂਈ ਨੂੰ, ਨਾੜੂਆ ਨਾਲ ਆ। ਦਿਖਾਉਣੇ ਆ ਤੋਰ ਕੇ ਵੀਰੇ। ਕੱਦ ਕਾਠ ਵਾਲੀ ਵੱਛੀ ਆ, ਵਧੀਆ ਵੱਛੀ ਆ, ਦੂਜੇ ਸੂਏ ਸੂਈ ਹੋਈ ਆ। ਬੌਲਾ 8 ਕਿਲੋ ਇਸ ਟਾਈਮ ਹਾਜ਼ਰ ਆ। ਨੇੜ ਤੋਂ ਦਿਖਾਉਣੇ ਆ ਮੂੰਹ ਮੱਥੇ ਦੀ, ਮੂੰਹ ਮੱਥੇ ਦੀ ਦੇਖ ਸਕਦੇ ਹੋ, ਸ਼ੌਕੀਨ ਆ ਪੂਰੀ। ਦੁੱਧ 13-14 ਕਿਲੋ ਪਿਆਉਣ ਵਾਲੀ ਵੱਛੀ ਆ, ਵਧੀਆ ਅਡਰ ਵਾਲੀ ਵੱਛੀ ਆ। ਥਣ ਨੇੜੇ ਤੋਂ ਦਿਖਾਉਣੇ ਆ, ਵਧੀਆ ਚਾਰੇ ਥਣ ਇੱਕਮ ਜਿੱਕੇ ਆ, ਧਾਰ ਪੋਲੀ ਐਨ, ਮਗਰ ਬੱਚਾ ਵਾ। ਰੇਟ ਵੀਰੇ ਇਹਦਾ ਹੋਊਗਾ 46,000 ਰੁਪਈਆ, ਮਾਣ ਤਾਣ ਹੋ ਜੂ ਮੌਕੇ ਤੇ। ਕੱਦ ਕਾਠ ਵਾਲੀ ਵਧੀਆ ਵੱਛੀ ਆ, ਮੂੰਹ ਮੱਥੇ ਦੀ ਸ਼ੌਕੀਨ ਆ ਪੂਰੀ, ਚੈੱਕ ਕਰ ਸਕਦੇ ਹੋ, ਮੂੰਹ ਮੱਥੇ ਦੀ ਸ਼ੌਕੀਨ ਵੱਛੀ ਆ। 2 ਨੰਬਰ ਤੇ ਇਹ ਵੀ 10 ਦਿਨਾਂ ਦੀ ਸੂਈ ਹੋਈ ਆ, ਮਗਰ ਵੱਛੀ ਆ ਇਹਦੇ। ਬਹੁਤ ਵੀਰ ਵੱਛੀ ਵਾਲੀਆਂ ਮੰਗਦੇ ਆ ਗਾਈਆਂ, ਤਕਰੀਬਨ ਜ਼ਿਆਦਾ ਵੱਛੇ ਹੀ ਹੁੰਦੇ ਆ। ਅੱਜ ਦੋ ਨਗ ਵੱਛੀਆਂ ਵਾਲੀਆਂ ਦਿਖਾਵਾਂਗੇ। ਇਹ ਵੀ ਦੂਜੇ ਸੂਏ ਸੂਈ ਹੋਈ ਆ, ਵਧੀਆ ਥਣ ਲੱਗਿਆ, ਲੰਬਾ ਵਧੀਆ ਮੱਝਾਂ ਵਾਲਾ ਥਣ ਲੱਗਿਆ ਹੋਇਆ। ਚਬਾਈ ਚਬੂਈ ਦੀ ਇੱਕ ਨੰਬਰ ਆ। ਤੁਹਾਨੂੰ ਨੇੜੇ ਤੋਂ ਥਣ ਦਿਖਾਉਣੇ ਆ, ਬਹੁਤ ਵਧੀਆ ਥਣ ਲੱਗੇ ਹੋਏ ਆ, ਵਧੀਆ ਚਬਾਈ ਵਾਲੇ ਥਣ ਲੱਗੇ ਹੋਏ ਨੇ। ਪੋਲੀ ਧਾਰ ਆ, ਮੋਟੀ ਧਾਰ ਆ। ਇਸ ਟਾਈਮ 10-11 ਕਿਲੋ ਹਾਜ਼ਰ ਆ, ਦੁੱਧ ਹੋਰ ਵਧਾ ਦੇਣਾ। ਆਈਆਂ ਵੱਛੀਆਂ ਥੋੜੀਆਂ ਹੰਭੀਆਂ ਹਾਰੀਆਂ, ਦੂਰੋਂ ਆਉਣ ਕਰਕੇ ਥਕਾਵਟ ਹੋ ਜਾਂਦੀ ਆ ਗੱਡੀ ਦੇ ਵਿੱਚ। ਤੇ ਵੱਛੀ ਬਹੁਤ ਸ਼ੌਕੀਨ ਵੱਛੀ ਆ, ਮਗਰ ਵੀ ਵੱਛੀ ਆ, ਬਹੁਤ ਵਧੀਆ ਵੱਛੀ ਆ ਵੀਰੇ। ਆ ਵੱਛੀ ਆ ਮਗਰ, ਜਰਸੀ ਦੀ ਵੱਛੀ ਆ ਮਗਰ। ਤੇ ਰੇਟ ਵੀਰੇ ਇਹਦਾ 47,000 ਰੁਪਇਆ, ਮਾਣ ਤਾਣ ਮੌਕੇ ਤੇ ਹੋ ਜਾਊਗਾ। 3 ਨੰਬਰ ਤੇ ਦੂਜੇ ਸੂਏ ਸੂਈ ਹੋਈ ਆ, ਇਹਦੇ ਵੀ ਮਗਰ ਵੱਛੀ ਆ। ਚਵਾਈ ਇੱਕ ਨੰਬਰ ਆ, ਥਣ ਇਹਦੇ ਬਹੁਤ ਵਧੀਆ ਲੱਗਿਆ ਹੋਇਆ। ਦੋ ਦੇ ਮਗਰ ਵੱਛੀ ਆ, 2 ਨੰਬਰ ਤੇ 3 ਨੰਬਰ ਦੇ ਮਗਰ ਵੱਛੀ ਆ, 2 ਦਿਨ ਦੀ ਸੂਈ ਹੋਈ ਆ। ਬਹੁਤ ਵਧੀਆ ਥਣ ਲੱਗਿਆ ਹੋਇਆ। ਦੁੱਧ 12-13 ਤੋਂ ਵੱਛੀ ਨਾਰਮਲ ਇੰਨਾ ਕੁ ਦੁੱਧ ਦੇ ਦੂਗੀ। ਨਾਰਮਲ ਸੇਵਾ ਤੇ ਵਧੀਆ ਥਣ ਭਾਂਡੇ ਵਾਲੀ ਆ। ਮੂੰਹ ਮੱਥੇ ਦੀ ਪੂਰੀ ਸ਼ੌਕੀਨ ਆ, ਦੇਖ ਸਕਦੇ ਹੋ, ਜਰਸੀ ਪਿਓਰ।
ਵਧੀਆ ਥਣ ਲੱਗੇ ਹੋਏ ਨੇ। ਚਵਾਈ ਦੀ ਇੱਕ ਨੰਬਰ ਆ। ਚਵਾਈ ਦੀਆਂ ਤਕਰੀਬਨ ਤਿੰਨੇ ਗਾਈਆਂ ਹੀ ਪਾਸ ਨੇ, ਕੋਈ ਥਣ ਵੱਧ ਘੱਟ ਨਹੀਂ। ਧਾਰ ਪੋਲੀ ਆ, ਸ਼ਰਲਾ ਛਿੱਟਾ ਨਹੀਂ। ਥਣ ਦੇਖ ਸਕਦੇ ਹੋ ਨੇੜੇ ਤੋਂ, ਵਧੀਆ ਥਣ ਲੱਗਿਆ ਹੋਇਆ। ਮੂੰਹ ਮੱਥੇ ਦੀ ਦੇਖ ਸਕਦੇ ਹੋ, ਮੂੰਹ ਮੱਥੇ ਦੀ ਸ਼ੌਕੀਨ ਆ ਪੂਰੀ, ਠੰਡੀ ਸੀਲ ਆ ਪੂਰੀ। ਲੈ ਦੇਖ ਸਕਦੇ ਹੋ, ਠੰਡੀ ਸੀਲ ਆ। ਬੱਛੀ ਦਿਖਾਉਣੇ ਆ ਮਗਰ, ਆ ਬੱਛੀ ਆ, ਬੱਛੀ ਆ ਮਗਰ, ਬਹੁਤ ਪਿਆਰੀ ਬੱਛੀ ਆ। ਪਿਓਰ ਜਰਸੀ ਦੀ ਬੱਛੀ ਆ, ਨਾੜੂਆ ਨਾਲ ਆ, ਵਧੀਆ ਪਾਲਣ ਵਾਲੀ ਬੱਛੀ ਆ। ਰੇਟ ਇਹਦਾ ਵੀਰੇ ਵੀ 47,000 ਦੇ ਦਾਂ, ਮਾਣ ਤਾਣ ਮੌਕੇ ਤੇ ਹੋ ਜਾਊਗਾ। 4 ਨੰਬਰ ਤੇ ਮੀਣੀ ਮੱਝ ਦਿਖਾਉਣੇ ਆ। 6-7 ਕਿਲੋ ਦੁੱਧ ਆ, 20-25 ਦਿਨ ਦੀ ਸੂਈ ਆ, ਬੱਚਾ ਮਰ ਗਿਆ। ਦੋਨੇ ਟਾਈਮ ਟੀਕੇ ਤੇ ਚੋਣੇ ਆ। ਰੇਟ ਇਹਦਾ ਬਿਲਕੁਲ ਗਾਈਆਂ ਵਾਲਾ ਰੇਟ ਹੋਣਾ ਵਾ, ਜਾਇਜ਼ ਬਿਲਕੁਲ ਰੇਟ ਹੋਊ। ਚਬਾਈ ਚਬੂਈ ਦੀ ਪੋਲੀ ਆ ਧਾਰ। ਦੂਜੇ ਸੂਏ ਸੂਈ ਹੋਈ, ਬੱਚਾ ਮਰ ਗਿਆ। 47,000 ਦੀ ਹੋ ਜੂ, ਮਾਣ ਤਾਣ ਇਹਦਾ ਵੀ ਮੌਕੇ ਤੇ ਹੋ ਜੂਗਾ। ਗਾਈਆਂ ਦੇ ਰੇਟ, ਜਰਸੀ ਗਾਈਆਂ ਦੇ ਰੇਟ ਹੀ ਤੁਹਾਨੂੰ ਮੱਝ ਦੇ ਦੇਣੀ ਆ। ਵਧੀਆ ਮੱਝ, 6-7 ਕਿਲੋ ਇਸ ਟਾਈਮ ਹੈਗਾ। ਦੇਖ ਸਕਦੇ ਹੋ, ਮੂੰਹ ਮੱਥੇ ਦੀ ਦੇਖ ਸਕਦੇ ਹੋ। ਥਣ ਬਹੁਤ ਵਧੀਆ ਲੱਗਿਆ ਹੋਇਆ, ਪਿੱਠ ਪੁੜੇ ਦੀ ਵਧੀਆ ਪੂਰੀ। ਦੇ ਦੇਣੀ ਆ ਵੀਰੇ ਆਪਾਂ ਇਹ 47,000 ਦੀ ਗਾਈਆਂ ਵਾਲੇ ਰੇਟ। ਇੰਨੇ ਕੁ ਦੀ ਤਾਂ ਬੰਦਾ 2-4 ਮਹੀਨੇ ਦੁੱਧ ਪੀ ਕੇ ਵੀ ਵੇਚ ਦੂਗਾ, ਬਿਲਕੁਲ ਜਾਇਜ਼ ਰੇਟ ਆ। 5 ਨੰਬਰ ਤੇ ਝੋਟੀ ਮਗਰ ਕੱਟੀ, ਕਣ ਚੱਲ ਕੇ ਹਟ ਗਿਆ, 13 ਕੁ ਦਿਨਾਂ ਦੀ ਸੂਈ ਹੋਈ ਆ। 8 ਕੁ ਕਿਲੋ ਇਸ ਟਾਈਮ ਤਿਆਰ ਆ ਦੁੱਧ, 10-11 ਕਿਲੋ ਝੋਟੀ ਨੇ ਦੇਣਾ। ਮਗਰ ਬਹੁਤ ਸੋਹਣੀ ਕੱਟੀ ਆ, ਦੇਖ ਸਕਦੇ ਹੋ ਤੁਸੀਂ। ਆਹ ਮਗਰ ਕੱਟੀ ਆ, ਵਧੀਆ ਕੱਟੀ ਆ ਮਗਰ ਪਾਲਣ ਵਾਲੀ। 12-13 ਕੁ ਦਿਨ ਦੀ ਸੂਈ ਆ, ਦਿਖਾਉਣੇ ਆ ਤੋਰ ਕੇ। ਮੂੰਹ ਮੱਥੇ ਦੀ ਪੂਰੀ ਸ਼ੌਕੀਨ ਆ, ਠੰਡੀ ਸੀਲ ਝੋਟੀ, ਧਾਰ ਪੋਲੀ ਆ ਬਿਲਕੁਲ। ਥਣ ਲੇਵਾ ਦੇਖ ਸਕਦੇ ਹੋ, ਵਧੀਆ ਥਣ ਲੱਗਿਆ ਹੋਇਆ ਚਵਾਈ ਵਾਲਾ। ਝੋਟੀ ਪੂਰੀ ਐਨ ਜਾਨ ਚ ਆ, ਕਿਸੇ ਪਿੱਛੋਂ ਲਿੱਸੀ ਫਿੱਕੀ ਨਹੀਂ ਹੈ, ਵਧੀਆ ਝੋਟੀ ਆ। ਠੰਡੀ ਸੀਲ ਆ ਪੂਰੀ, ਡਰਦੇ ਆ ਥੋੜੀ ਜੀ, ਡੰਗਰ ਖੋਲਣ ਕਰਕੇ ਹੋ ਜਾਂਦਾ। ਠੰਡੀ ਸੀਲ ਆ ਪੂਰੀ, ਪੀੜ੍ਹੀ ਲੈ ਕੇ ਚੋਣ ਵਾਲੀ ਆ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਬਹੁਤ ਵਧੀਆ ਥਣ ਲੱਗਿਆ ਹੋਇਆ। ਇਹ ਝੋਟੀ ਆਪਾਂ 80 ਚੋਂ ਮਾਣ ਤਾਣ ਕਰ ਦਾਂਗੇ। ਫਿਰ ਬੱਲੀ ਝੋਟੀ ਦਿਖਾਉਣੇ ਆਪਾਂ 6 ਨੰਬਰ ਤੇ, ਦਰਮਿਆਨੇ ਕੱਦ ਦੀ, ਮਗਰ ਕੱਟੀ, 20-25 ਦਿਨ ਦੀ ਸੂਈ ਹੋਈ ਆ, ਮਗਰ ਕੱਟੀ ਆ। ਰੇਟ ਇਹਦਾ ਵੀ ਬਿਲਕੁਲ ਜਾਇਜ਼ ਰੇਟ ਹੋਣਾ। ਦਰਮਿਆਨੇ ਕੱਦ ਦੀ ਪਲੂਣ ਕੱਟੀ, ਪਹਿਲੇ ਸੂਏ, ਚਾਰੇ ਪੈਰ ਚਿੱਟੇ, ਮੱਥੇ ਤੇ ਫੁੱਲ, ਨੀਲੀ ਰਾਵੀ ਚ ਆ ਜਾਂਦੀ ਆ। ਵਧੀਆ ਚਵਾਈ ਆ, ਮੋਟੇ ਥਣ ਲੱਗੇ ਹੋਏ ਨੇ, ਦਰਮਿਆਨੇ ਕੱਦ ਚ ਆ। ਰੇਟ ਇਹਦਾ ਜਾਇਜ਼ ਹੋ ਜਾਣਾ, 70,000 ਚੋਂ ਮਾਣ ਤਾਣ ਕਰ ਦਾਂਗੇ, 68,000 ਦੀ ਦੇ ਦਾਂਗੇ ਝੋਟੀ। 8 ਕਿਲੋ ਇਸ ਟਾਈਮ ਤਿਆਰ ਆ ਦੁੱਧ, ਕਿਲੋ 2 ਕਿਲੋ ਇਹਨੇ ਹੋਰ ਵਧਾ ਦੇਣਾ ਸੇਵਾ ਨਾਲ। ਮਗਰ ਵੀ ਕੱਟੀ ਆ ਵਧੀਆ ਪਾਲਣ ਵਾਲੀ, ਜਾਨ ਦੇ ਵਿੱਚ ਝੋਟੀ ਪੂਰੀ। ਨੇੜੇ ਤੋਂ ਦਿਖਾ ਦਿੰਨੇ ਆ ਥਣ ਥੁਣ, ਠੰਡੀ ਸੀਲ ਆ ਪੂਰੀ। ਲੇਵਾ ਦੇਖ ਸਕਦੇ ਹੋ, ਬਹੁਤ ਵਧੀਆ ਲੇਵਾ ਤਿਆਰ ਕਰਿਆ ਹੋਇਆ। ਹਜ਼ਾਰ ਦੀ ਝੋਟੀ ਦੇ ਦਾਂਗੇ, ਗਾਈਆਂ ਵਾਲਾ ਰੇਟ ਆ 68,000 ਦੀ। ਦੇਖ ਸਕਦੇ, ਠੰਡੀ ਸੀਲ ਆ ਪੂਰੀ, ਮਗਰ ਕੱਟੀ ਆ। ਤੇ 7 ਨੰਬਰ ਤੇ ਵੱਡੇ ਕੱਦ ਦੀ, 5-4 ਦਿਨ ਲਊਗੀ, ਤਿਆਰ ਹੁੰਦੀ ਜਾਂਦੀ ਆ, ਸੂਣ ਵਾਲੀ, ਦੂਜੇ ਸੂਏ ਸੂੰਦੀ ਆ, 15-16 ਕਿਲੋ ਵਾਲੀ ਆ। ਥਣ ਥੁਣ ਵਧੀਆ ਲੱਗਿਆ, ਹਫਤਾ ਖੰਡ ਦੀ ਕੱਚੀ ਆ। ਨੇੜੇ ਤੋਂ ਦਿਖਾਉਂਦੇ ਆ ਥਣ, ਵਧੀਆ ਥਣ ਲੱਗੇ ਹੋਏ ਆ। ਵੱਡੀ ਕਾਫੀ ਕਲਰ ਦੀ ਜਰਸੀ ਵੱਡੇ ਕੱਦ ਦੇ ਵਿੱਚ, ਇਹ ਵੀ ਆਪਾਂ 47,000 ਰੁਪਏ ਦੀ ਦੇ ਦਾਂਗੇ, ਬਿਲਕੁਲ ਜਾਇਜ਼ ਰੇਟ। ਸੂਏ ਤੇ ਕੁਛ ਰੇਟ ਹੋਰ ਹੋਊਗਾ, ਅੱਜ ਹਫਤੇ ਦੀ ਕੱਚੀ ਦਾ 47,000 ਰੁਪਈਆ। ਦੇਖ ਸਕਦੇ ਹੋ ਤੁਸੀਂ, ਲੇਵਾ ਵਧੀਆ ਤਿਆਰ ਕਰਦੀ ਆਉਂਦੀ ਆ, ਵਧੀਆ ਮੋਟਾ ਥਣ ਲੱਗਿਆ ਹੋਇਆ। ਜਿਹੜੇ ਵੀਰ ਨੇ ਕੋਈ ਵੀ ਨਗ ਖਰੀਦਣਾ, 2 ਨੰਬਰ ਤੇ 3 ਨੰਬਰ ਦੇ ਮਗਰ ਵੱਛੀ ਆ, 1 ਨੰਬਰ ਦੇ ਮਗਰ ਵੱਛਾ, ਤਾਜ਼ੇ ਸੂਏ ਹੋਏ ਬਿਲਕੁਲ, ਮਗਰ ਬੱਚੇ, ਬਿਲਕੁਲ ਤਾਜ਼ੀਆਂ ਸੂਈਆਂ, ਤਿੰਨ ਮੱਝਾਂ, ਚਾਰ ਗਾਈਆਂ। ਜਿਹੜੇ ਵੀਰ ਨੇ ਕੋਈ ਵੀ ਨਗ ਖਰੀਦਣਾ, ਆਪਣੇ ਕੋਲੇ ਵਿਜ਼ਿਟ ਵੀ ਕਰ ਸਕਦਾ। Grewal dairy farm Tungaheri, ਤਹਿਸੀਲ ਰਾਏਕੋਟ, ਜ਼ਿਲ੍ਹਾ ਆਪਾਂ ਨੂੰ ਲੁਧਿਆਣਾ ਪੈ ਜਾਂਦਾ। ਨੰਬਰ ਸਕਰੀਨ ਤੇ ਆਪਣਾ ਚੱਲਦਾ, ਜਿਹੜੇ ਵੀਰ ਨੇ ਕੋਈ ਵੀ ਨਗ ਖਰੀਦਣਾ ਆਪਣੇ ਨਾਲ ਸੰਪਰਕ ਕਰ ਸਕਦਾ। ਧੰਨਵਾਦ ਜੀ।